ਜੇਲ੍ਹ 'ਚ ਬੰਦ ਅਕਾਲੀ ਲੀਡਰ bikram majithia ਦੀ ਜ਼ਮਾਨਤ ਤੇ ਅੱਜ ਫਿਰ ਫੈਸਲਾ ਨਹੀਂ ਹੋ ਪਾਇਆ ਹੈ, ਕਿਉਂਕਿ ਅੱਜ ਫਿਰ ਦੁਬਾਰਾ ਤੋਂ ਜਿਹੜੀ ਦਲੀਲਾਂ ਪੇਸ਼ ਕੀਤੀਆਂ ਗਈਆਂ, ਮੀਡੀਆ ਰਿਪੋਰਟਸ ਦੇ ਮੁਤਾਬਕ 2 ਘੰਟੇ ਅੱਜ ਫਿਰ ਇਸ ਕੇਸ ਦੇ ਉੱਤੇ, ਯਾਨੀ ਕਿ bikram majithia ਦੇ ਕੇਸ ਦੇ ਉੱਤੇ ਬਹਿਸ ਚੱਲੀ। ਸਰਕਾਰ ਦੇ ਵਕੀਲ ਅਤੇ bikram majithia ਦੇ ਵਕੀਲਾਂ ਵੱਲੋਂ ਲੰਬੀਆਂ-ਲੰਬੀਆਂ ਦਲੀਲਾਂ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਜੇਕਰ ਗੱਲ ਕਰ ਲਈਏ ਸਰਕਾਰ ਵੱਲੋਂ, ਤਾਂ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ bikram majithia ਦੇ ਕੇਸ ਦੇ ਵਿੱਚ ਅਸੀਂ ਬਹੁਤ ਲੰਬੀ ਚੌੜੀ ਜਾਂਚ ਕੀਤੀ ਹੈ, ਹਿਮਾਚਲ, ਪੰਜਾਬ, ਯੂਪੀ, ਦਿੱਲੀ ਤੱਕ ਜਾਂਚ ਕਰਕੇ ਆਏ ਹਾਂ, ਸਾਡੇ ਕੋਲ ਬਹੁਤ ਤੱਥ ਹੈਗੇ ਜਿਸ ਕਾਰਨ ਇਹਨਾਂ ਨੂੰ ਜ਼ਮਾਨਤ ਨਾ ਦਿੱਤੀ ਜਾਵੇ। ਤੇ ਨਾਲ ਦੇ ਨਾਲ ਹੀ ਇਹ ਵੀ ਗੱਲ ਕਹੀ ਗਈ ਕਿ bikram majithia ਦੇ ਇਸ ਕੇਸ ਦੇ ਵਿੱਚ ਸਾਬਕਾ 6 ਅਫਸਰਾਂ ਵੱਲੋਂ ਵੀ ਜਿਹੜੀ ਹੈ ਕਿ ਉਹ ਦਿੱਤੀ ਗਈ ਹੈ, ਬਿਆਨ ਦਿੱਤੇ ਗਏ ਨੇ, ਜਿਸ ਦੇ ਵਿੱਚ ਈਡੀ ਦੇ ਸਾਬਕਾ ਅਫਸਰ ਨਿਰੰਜਨ ਸਿੰਘ ਤੇ ਉਸ ਤੋਂ ਬਾਅਦ ਹੀ ਸਾਬਕਾ ਡੀਜੀਪੀ ਚਟੋਪਾਧਿਆ ਵੀ ਇਸ ਦੇ ਵਿੱਚ ਸ਼ਾਮਲ ਨੇ, ਕਿਉਂਕਿ 2021 ਦੇ ਵਿੱਚ ਚਟੋਪਾਧਿਆ ਦੇ ਹੀ ਡੀਜੀਪੀ ਹੁੰਦਿਆਂ ਹੀ majithia ਦੇ ਉੱਤੇ ਕੇਸ ਦਰਜ ਹੋਇਆ ਸੀਗਾ। ਤੇ ਨਾਲ ਦੇ ਨਾਲ ਹੀ majithia ਦੇ ਪੀਏ ਰਹੇ, ਜਿਹੜੇ ਪੀਏ ਸੀ majithia ਦੇ ਪਹਿਲਾਂ, ਉਹਨਾਂ ਵੱਲੋਂ ਵੀ ਜਿਹੜੇ ਆ ਬਿਆਨ ਦਰਜ ਕਰਵਾਏ ਗਏ ਨੇ, ਜੋ ਕਿ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਇਸ ਤਰ੍ਹਾਂ ਦੀਆਂ ਦਲੀਲਾਂ ਜਿਹੜੀਆਂ ਨੇ ਅੱਜ 2 ਘੰਟੇ ਚੱਲੀਆਂ, ਪਰ ਕੋਈ ਫੈਸਲਾ ਨਹੀਂ ਆਇਆ। ਤੇ ਉਧਰ ਹੀ bikram majithia ਦੇ ਜਿਹੜੇ ਵਕੀਲ ਨੇ, ਉਹਨਾਂ ਨੇ ਇਹ ਗੱਲ ਆਖੀ ਕਿ ਇਹ ਸਾਰਾ ਫੈਸਲਾ, ਜਿਹੜਾ ਸਾਰੀ ਜਾਂਚ ਹੈ, ਰਾਜਨੀਤਿਕ ਪ੍ਰੇਰਿਤ ਹੈ, ਪੰਜਾਬ ਸਰਕਾਰ ਦੇ ਕੋਲ ਕੋਈ ਵੀ ਠੋਸ ਸਬੂਤ ਨਹੀਂ ਹੈ। ਤੇ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਪੰਜਾਬ ਸਰਕਾਰ ਦੇ ਵਕੀਲ ਜਿਹੜੇ ਨੇ ਉਹ ਲਗਾਤਾਰ ਇਸ ਮਾਮਲੇ ਦੀ ਸੁਣਵਾਈ ਅੱਗੇ ਅੱਗੇ ਟਾਲੀ ਜਾ ਰਹੇ ਨੇ, ਸਿਰਫ ਮਾਹੌਲ ਬਣਾਉਣ ਦੇ ਲਈ, ਹੋਰ ਕੁਝ ਵੀ ਇਸ ਕੇਸ ਦੇ ਵਿੱਚ ਨਹੀਂ ਹੈ। ਦੱਸ ਦਈਏ ਕਿ ਇਹ ਉਹ ਕੇਸ ਹੈ ਜਿਸ ਦੇ ਵਿੱਚ bikram majithia ਤੇ ਇਹ ਇਲਜ਼ਾਮ ਲੱਗੇ ਨੇ ਕਿ bikram majithia ਦੀ ਆਏ ਨਾਲੋਂ ਵੱਧ ਸੰਪਤੀ ਹੈ। ਇਸ ਦੇ ਵਿੱਚ ਹੀ ਈਡੀ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਈਡੀ ਵੱਲੋਂ bikram majithia ਦੇ ਵੱਖ-ਵੱਖ ਘਰਾਂ ਦੇ ਉੱਤੇ ਇੱਕੋ ਵਾਰੀ ਰੇਡ ਮਾਰੀ ਗਈ, ਚਾਹੇ ਉਹ ਚੰਡੀਗੜ੍ਹ ਹੋਵੇ ਜਾਂ ਫਿਰ ਗੱਲ ਕਰ ਲਈਏ ਪੰਜਾਬ ਆਪਣੇ ਅੰਮ੍ਰਿਤਸਰ ਦੇ ਮਜੀਠਾ ਤੇ ਅੰਮ੍ਰਿਤਸਰ ਵਾਲੇ ਘਰ ਦੇ ਵਿੱਚ। ਤੇ ਉਦੋਂ ਤੋਂ ਹੀ ਈਡੀ ਦੀ ਹਿਰਾਸਤ ਦੇ ਵਿੱਚ ਤੇ ਨੇ। ਉਸ ਤੋਂ ਬਾਅਦ bikram majithia ਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ ਜੇਲ੍ਹ ਭੇਜਣ ਤੋਂ ਬਾਅਦ bikram majithia ਵੱਲੋਂ ਇਸ ਅਰੈਸਟ ਦੇ ਖਿਲਾਫ ਅਤੇ ਬੈਰਕ ਬਦਲਣ ਦੇ ਖਿਲਾਫ ਵੀ, ਬੈਰਕ ਬਦਲਣ ਦੇ ਲਈ ਵੀ ਅਪੀਲ ਲਗਾਈ ਗਈ ਸੀ, ਪਟੀਸ਼ਨ ਪਾਈ ਗਈ ਸੀ, ਪਰ ਅੱਜ ਜ਼ਮਾਨਤ ਦੇ ਉੱਤੇ ਕੋਈ ਫੈਸਲਾ ਨਹੀਂ ਹੋ ਪਾਇਆ ਮੋਹਾਲੀ ਅਦਾਲਤ ਤੇ। ਹੁਣ ਕੱਲ ਦੁਬਾਰਾ ਤੋਂ ਇਸ ਮਾਮਲੇ ਦੀ ਸੁਣਵਾਈ ਹੋਵੇਗੀ। ਖੈਰ, ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿਉਂਕਿ ਲਗਾਤਾਰ bikram majithia ਦੇ ਮਾਮਲੇ ਦੇ ਵਿੱਚ ਅਦਾਲਤ ਸਹੀ ਢੰਗ ਦੇ ਨਾਲ, ਜਾਂ ਕਹਿ ਸਕਦੇ ਹੋ ਅਦਾਲਤ ਬਹੁਤ ਹੀ ਤੇਜ਼ੀ ਦੇ ਨਾਲ ਤਰੀਕਾਂ ਪੈ ਰਹੀਆਂ ਨੇ, ਹਰ ਇੱਕ ਇੱਕ ਦਿਨ ਬਾਅਦ ਤਰੀਕ ਪੈ ਰਹੀ ਹੈ, ਪਰ ਅਜੇ ਤੱਕ ਕੁਝ ਵੀ ਠੋਸ ਸਾਹਮਣੇ ਨਹੀਂ ਆ ਪਾਇਆ ਹੈ। ਨਾ ਹੀ ਸਰਕਾਰ ਵੱਲੋਂ ਕੁਝ ਐਸੇ ਸਬੂਤ ਪੇਸ਼ ਕੀਤੇ ਗਏ ਨੇ ਕਿ ਜਿਸ ਦੇ ਨਾਲ ਸਾਬਤ ਹੋ ਸਕੇ ਕਿ ਇਹ ਆਏ ਨਾਲੋਂ ਵੱਧ ਸੰਪਤੀ ਹੈ, ਜਿਸ ਦਾ ਇਲਜ਼ਾਮ ਲਗਾਇਆ ਜਾ ਰਿਹਾ ਸੀ ਕਿ ਇਹ ਚਿੱਟੇ ਦੇ ਵਪਾਰ ਤੋਂ ਬਣਾਈ ਗਈ ਹੈ। ਤੇ ਉੱਧਰ ਹੀ ਜਿਹੜਾ bikram majithia ਦੇ ਪੱਖੀ ਵਕੀਲ ਨੇ, ਉਹਨਾਂ ਵੱਲੋਂ ਵੀ ਕੁਝ ਐਸਾ ਅਜੇ ਤੱਕ ਠੋਸ ਨਹੀਂ ਕੁਝ ਸਾਹਮਣੇ ਆਇਆ ਜਿਸ ਦੇ ਨਾਲ ਉਹਨਾਂ ਨੂੰ ਜ਼ਮਾਨਤ ਮਿਲ ਸਕੇ। ਖੈਰ, ਹੁਣ ਜੋ ਮਾਮਲਾ ਹੈ ਅਦਾਲਤ ਦੇ ਵਿੱਚ ਚੱਲ ਰਿਹਾ ਹੈ, ਹੁਣ ਵੇਖਣਾ ਹੋਵੇਗਾ ਕਿ ਕੱਲ ਜਿਹੜੀ ਦਲੀਲਾਂ ਦਿੱਤੀਆਂ ਜਾਣਗੀਆਂ ਉਸ ਦੇ ਉੱਤੇ ਅਦਾਲਤ ਕੀ ਫੈਸਲਾ ਕਰਦੀ ਹੈ, ਪਰ ਅੱਜ ਕੋਈ ਫੈਸਲਾ ਨਹੀਂ ਹੋ ਸਕਿਆ। ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।